ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ 40 ਦਿਨ ਇਹ ਇੱਕ ਪਾਠ ਸਾਡੇ ਦੱਸੇ ਅਨੁਸਾਰ ਕਰ ਲਓ, ਤੁਹਾਡੀਆਂ ਸਾਰੀਆਂ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਕਈ ਵਾਰ ਇਨਸਾਨ ਬਹੁਤ ਜ਼ਿਆਦਾ ਥੱਕ ਜਾਂਦਾ ਹੈ, ਅੰਦਰੋਂ ਟੁੱਟ ਵੀ ਜਾਂਦਾ ਹੈ, ਆਪਣੇ ਕਰਮਾਂ ਦੀ ਗਿਣਤੀ ਕਰਦਾ ਹੈ ਤੇ ਆਪਣੇ ਕੀਤੇ ਹੋਏ ਪਾਠ ਪੂਜਾ ਨੂੰ ਵੀ ਯਾਦ ਕਰਦਾ ਹੈ ਤੇ ਅਖੀਰ ਵਿੱਚ ਹਥਿਆਰ ਸੁੱਟ ਦਿੰਦਾ ਹੈ, ਕਹਿੰਦਾ ਕਿ ਰੱਬ ਮੇਰੀ ਤਾਂ ਸੁਣਦਾ ਹੀ ਨਹੀਂ। ਦਿਲ ਵਿੱਚ ਇਹ ਵੀ ਖਿਆਲ ਆਉਂਦਾ ਹੈ ਕਿ ਕੀ ਮੈਨੂੰ ਕਿਸੇ ਪਿਛਲੇ ਜਨਮ ਦੀ ਸਜ਼ਾ ਮਿਲ ਰਹੀ ਹੈ ਜਾਂ ਮੈਂ ਕੋਈ ਕੁਛ ਮਾੜਾ ਕਰ ਦਿੱਤਾ ਜਿਹਦੀ ਮੈਨੂੰ ਸਜ਼ਾ ਮਿਲ ਰਹੀ ਹੈ। ਮੇਰੀ ਤਾਂ ਅਰਦਾਸ ਵਿੱਚ ਕੋਈ ਕਮੀ ਰਹਿ ਗਈ ਜਾਪਦਾ। ਰੋਜ਼ ਸਵੇਰੇ ਉੱਠ ਕੇ ਬਾਣੀ ਵੀ ਪੜ੍ਹਦਾ ਹਾਂ, ਰੋਜ਼ ਸ਼ਾਮ ਨੂੰ ਜੋਤ ਵੀ ਜਗਾਉਂਦਾ ਹਾਂ ਤੇ ਗੁਰੂ ਘਰ ਮੱਥਾ ਵੀ ਟੇਕ ਕੇ ਆਉਂਦਾ, ਫਿਰ ਵੀ ਮੇਰੇ ਘਰ 'ਚ ਸ਼ਾਂਤੀ ਕਿਉਂ ਨਹੀਂ? ਮੇਰੇ ਬੱਚੇ ਰੋਜ਼ ਲੜਦੇ ਨੇ, ਰੋਜ਼ ਕੋਈ ਨਾ ਕੋਈ ਘਰ ਦੇ ਵਿੱਚ ਬਿਮਾਰੀ ਆ ਜਾਂਦੀ ਹੈ, ਘਰ ਦੇ ਵਿੱਚ ਕਿਤੇ ਨਾ ਕਿਤੇ ਪੈਸੇ ਦੀ ਕਮੀ ਹੋ ਜਾਂਦੀ ਹੈ, ਘਰ 'ਚ ਕਲੇਸ਼ ਰਹਿੰਦਾ। ਫਿਰ ਰੱਬ ਇਹ ਸਭ ਦੇਖ ਕੇ ਚੁੱਪ ਕਿਉਂ ਹੈ? ਪਰ ਇੱਕ ਗੱਲ ਸੋਚਣ ਵਾਲੀ ਹੈ ਕਿ ਕੀ ਅਸੀਂ ਸਿਰਫ ਰੀਤੀ ਰਿਵਾਜਾਂ ਨੂੰ ਹੀ ਰੱਬ ਬਣਾ ਕੇ ਬੈਠ ਗਏ ਹਾਂ? ਕਿ ਸਾਡੇ ਪਾਠ ਸਿਰਫ ਜ਼ੁਬਾਨੀ ਰਹਿ ਗਏ ਨੇ ਜਾਂ ਦਿਲ ਤੱਕ ਵੀ ਪਹੁੰਚੇ ਨੇ ਸਾਡੇ? ਅਸੀਂ ਰੋਜ਼ ਬਾਣੀ ਪੜ੍ਹਦੇ ਹਾਂ, ਪਰ ਕੀ ਉਸ ਬਾਣੀ ਤੇ ਚੱਲੇ ਅਸੀਂ? ਗੁਰਬਾਣੀ ਕੀ ਕਹਿੰਦੀ ਹੈ? ਗੁਰਬਾਣੀ ਨੇ ਹਮੇਸ਼ਾ ਕਿਹਾ ਕਿ ਸੱਚ ਬੋਲਣਾ ਇੱਕ ਗੱਲ ਹੈ, ਪਰ ਸੱਚ ਦੇ ਰਾਹ ਤੇ ਤੁਰਨਾ ਵੱਖਰੀ ਗੱਲ ਹੈ। ਅਸੀਂ ਪਾਠ ਤਾਂ ਕਰਦੇ ਹਾਂ, ਪਰ ਕੀ ਅਸੀਂ ਗਰੀਬ ਨੂੰ ਕਦੇ ਰੋਟੀ ਦਿੱਤੀ? ਕੀ ਅਸੀਂ ਕਦੇ ਕਿਸੇ ਬਿਮਾਰ ਦਾ ਹਾਲ ਪੁੱਛਿਆ? ਕੀ ਪਹਿਲਾਂ ਤੁਸੀਂ ਆਪਣੇ ਘਰ 'ਚ ਵੇਖ ਲਓ ਕਿ ਕਦੇ ਅਸੀਂ ਆਪਣੇ ਘਰ ਦੇ ਜੀਆਂ ਨਾਲ ਪਿਆਰ ਨਾਲ ਗੱਲ ਕੀਤੀ ਹੈ? ਕੀ ਅਸੀਂ ਕਦੇ ਕਿਸੇ ਨੂੰ ਮਾਫੀ ਦਿੱਤੀ ਜਾਂ ਮਾਫੀ ਮੰਗੀ ਹੈ? ਅਸਲ ਵਿੱਚ ਰੱਬ ਸਾਡੀ ਹਰ ਅਰਦਾਸ ਸੁਣਦਾ ਹੈ, ਪਰ ਰੱਬ ਦੀ ਸੁਣਨ ਦੀ ਰੀਤ ਸਾਡੀ ਸੋਚ ਤੋਂ ਵੱਖਰੀ ਹੈ। ਰੱਬ ਸਾਨੂੰ ਉਹ ਨਹੀਂ ਦਿੰਦਾ ਜੋ ਅਸੀਂ ਮੰਗਦੇ ਹਾਂ। ਰੱਬ ਸਾਨੂੰ ਉਹ ਦਿੰਦਾ ਹੈ ਜੋ ਸਾਨੂੰ ਚਾਹੀਦਾ ਹੈ, ਜੋ ਸਾਡੇ ਲਈ ਚੰਗਾ ਹੈ। ਕਈ ਵਾਰ ਉਹ ਦੁੱਖ ਰੱਖਦਾ ਹੈ ਤਾਂ ਜੋ ਅਸੀਂ ਉਸ ਵੱਲ ਮੂੰਹ ਮੋੜੀਏ, ਆਪਣੇ ਅੰਦਰ ਝਾਤ ਮਾਰੀਏ, ਪਰਮਾਤਮਾ ਦੇ ਰਾਹ ਤੇ ਚੱਲੀਏ, ਆਪਣੇ ਜੀਵਨ ਦੇ ਰਾਹ ਨੂੰ ਬਦਲੀਏ। ਪਾਠ ਪੂਜਾ ਦੀ ਕਦਰ ਰੱਬ ਕਰਦਾ ਹੈ, ਪਰ ਜਦ ਤੱਕ ਉਹ ਪਾਠ ਹਿਰਦੇ ਤੋਂ ਨਾ ਹੋਵੇ, ਉਹ ਸਿਰਫ ਆਵਾਜ਼ ਬਣ ਕੇ ਰਹਿ ਜਾਂਦਾ ਹੈ। ਜੋ ਵੀ ਅਸੀਂ ਕਰੀਏ, ਪੂਰੇ ਵਿਸ਼ਵਾਸ ਤੇ ਦਿਲ ਦੀ ਸਾਫ਼ੀ ਨਾਲ ਕਰੀਏ। ਜੇ ਤੁਸੀਂ ਪਾਠ ਕਰ ਵੀ ਰਹੇ ਹੋ ਤਾਂ ਕਿਸੇ ਨਾਲ ਨਫ਼ਰਤ, ਬੈਰ ਵਿਰੋਧ ਨਹੀਂ ਰੱਖਣਾ। ਜੇ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਉੱਥੇ ਵੀ ਹੱਥ ਜੋੜ ਕੇ ਵਾਹਿਗੁਰੂ ਜੀ ਦੇ ਪੱਲਾ ਅੱਡ ਕੇ ਆਪਣੇ ਘਰ ਦੀ ਸੁੱਖ, ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਹੈ, ਹੰਕਾਰ ਛੱਡ ਕੇ ਆਉਣਾ। ਅਸਲ ਰਸਤਾ ਇਹ ਹੈ ਕਿ ਅਸੀਂ ਆਪਣੇ ਕਰਮਾਂ ਨੂੰ ਵੀ ਗੁਰਬਾਣੀ ਅਨੁਸਾਰ ਬਣਾਈਏ, ਗਰੀਬਾਂ ਦੀ ਸੇਵਾ ਕਰੀਏ, ਦਿਲੋਂ ਕੀਤੀ ਅਰਦਾਸ ਮਾਫੀ ਦੀ ਤਾਕਤ ਤੇ ਦਿਲ ਦੀ ਸਫਾਈ, ਇਹ ਉਹ ਰਸਤੇ ਨੇ ਜਿਨ੍ਹਾਂ ਰਾਹੀਂ ਰੱਬ ਮਿਲਦਾ। ਉਹ ਰੱਬ ਜੋ ਅਸੀਂ ਮੱਥਾ ਟੇਕ ਕੇ ਲੱਭਦੇ ਹਾਂ, ਉਹ ਕਦੇ-ਕਦੇ ਸਾਡੇ ਕੰਮਾਂ ਵਿੱਚ ਹੀ ਲੁਕਿਆ ਹੁੰਦਾ ਹੈ। ਬੇਸਹਾਰਿਆਂ ਦੀ ਮਦਦ ਕਰਨਾ, ਕਿਸੇ ਦੀ ਦੁਆ ਲੈਣੀ ਤੇ ਕਿਸੇ ਦੀ ਚੁੱਪ ਚੀਖ, ਇਹ ਸਭ ਰੱਬ ਦੇ ਸੰਦੇਸ਼ ਹਨ। ਜਿਸ ਕਰਕੇ ਸਾਨੂੰ ਪਰਮਾਤਮਾ ਦੇ ਗੁਰਬਾਣੀ ਦੇ ਨਾਮ ਦੇ ਨਾਲ ਨਾਲ ਸਾਨੂੰ ਆਪਣੇ ਸੁਭਾਅ ਦੇ ਵਿੱਚ ਵੀ ਬਦਲਾਵ ਲੈ ਕੇ ਆਉਣਾ ਪਵੇਗਾ। ਜੇ ਤੁਹਾਡਾ ਪਰਿਵਾਰ ਦੁੱਖਾਂ 'ਚ ਘਿਰਿਆ ਹੋਇਆ ਹੈ, ਹਰ ਦਿਨ ਕੋਈ ਨਾ ਕੋਈ ਚਿੰਤਾ, ਬਿਮਾਰੀ ਜਾਂ ਆਰਥਿਕ ਸਮੱਸਿਆ ਤੁਹਾਡੇ ਘਰ ਦੇ ਵਿੱਚ ਪ੍ਰਵੇਸ਼ ਕਰ ਗਈ ਹੈ, ਤਾਂ ਇੱਕ ਪਵਿੱਤਰ ਤੇ ਅਮੋਘ ਢੰਗ ਨਾਲ ਹਰ ਇੱਕ ਸਿੱਖ ਨੂੰ ਆਪਣੇ ਘਰ ਦੇ ਵਿੱਚ ਇਹ ਇੱਕ ਪਾਠ ਜ਼ਰੂਰ ਕਰਨਾ ਚਾਹੀਦਾ। ਇਹ ਪਾਠ ਕੋਈ ਜਾਦੂਈ ਤਰੀਕਾ ਨਹੀਂ, ਇਹ ਉਹ ਅਖੰਡ ਬਾਣੀ ਹੈ ਜੋ ਸ਼ਤਰੂ ਦਾ ਨਾਸ਼ ਕਰਨ ਵਾਲੀ ਹੈ, ਰੱਖਿਆ ਕਰਨ ਵਾਲੀ ਹੈ ਤੇ ਦੁੱਖ ਨੂੰ ਨਿਵਾਰਨ ਵਾਲੀ ਮੰਨੀ ਜਾਂਦੀ ਹੈ। ਜੇ ਤੁਸੀਂ 40 ਦਿਨ ਤੱਕ ਲਗਾਤਾਰ ਵਿਸ਼ਵਾਸ, ਸਰਧਾ ਤੇ ਸਾਫ਼ ਦਿਲ ਦੇ ਨਾਲ chaupai sahib ਜੀ ਦਾ ਪਾਠ ਕਰਦੇ ਹੋ ਤਾਂ ਤੁਹਾਡੇ ਪਰਿਵਾਰ ਦੇ ਦੁੱਖ, ਰੋਗ, ਕਲੇਸ਼, ਝਗੜੇ, ਆਰਥਿਕ ਤਕਲੀਫਾਂ ਤੇ ਨਕਾਰਾਤਮਕ ਊਰਜਾਵਾਂ ਸਾਰੀਆਂ ਖਤਮ ਹੋ ਜਾਣਗੀਆਂ। ਤੁਸੀਂ ਇਹ ਪਾਠ ਕਿਸ ਤਰ੍ਹਾਂ ਸ਼ੁਰੂ ਕਰਨਾ? ਰੋਜ਼ ਸਵੇਰੇ ਜਾਂ ਸ਼ਾਮ ਨੂੰ ਇੱਕ ਟਾਈਮ, ਇੱਕ ਸਮਾਂ ਨਿਸ਼ਚਿਤ ਕਰ ਲਓ। ਉਸ ਸਮੇਂ ਇਸ਼ਨਾਨ ਕਰਕੇ ਸਾਫ਼ ਸੁਥਰੇ ਕੱਪੜੇ ਪਹਿਨੋ, ਇੱਕ ਸ਼ਾਂਤ ਸਥਾਨ ਤੇ ਬੈਠੋ ਜਿੱਥੇ ਤੁਹਾਨੂੰ ਕੋਈ ਵੀ ਰੁਕਾਵਟ ਨਾ ਪਾ ਸਕੇ, ਨਾ ਕੋਈ ਤੁਹਾਡੇ ਕੋਲੇ ਆਵੇ। ਆਪਣੀਆਂ ਅੱਖਾਂ ਬੰਦ ਕਰੋ, ਗੁਰੂ ਸਾਹਿਬ ਨੂੰ ਸਿਮਰੋ ਤੇ ਦਿਲੋਂ ਅਰਦਾਸ ਕਰੋ ਕਿ ਹੇ ਵਾਹਿਗੁਰੂ ਜੀ, ਮੈਂ ਆਪਣੇ ਪਰਿਵਾਰ ਦੀ ਭਲਾਈ ਦੇ ਲਈ ਤੁਹਾਡੇ ਚਰਨਾਂ ਵਿੱਚ 40 ਦਿਨਾਂ ਦਾ ਪਾਠ ਸ਼ੁਰੂ ਕਰ ਰਹੀ ਹਾਂ ਜਾਂ ਕਰ ਰਿਹਾ ਹਾਂ। ਕਿਰਪਾ ਕਰੀ ਮੇਰੇ ਪਰਿਵਾਰ ਚੋਂ ਦੁੱਖਾਂ ਦੇ ਬੱਦਲ ਹਟਾ ਦਿਓ। ਇਹ ਇੰਨੀ ਗੱਲ ਤੁਸੀਂ ਛੋਟੀ ਅਰਦਾਸ ਗੁਰੂ ਅੱਗੇ ਪਹਿਲਾਂ ਚੌਕੜਾ ਲਾ ਕੇ ਜ਼ਰੂਰ ਕਰਨੀ ਹੈ। ਫਿਰ ਸੰਤੋਖ ਨਾਲ, ਧਿਆਨ ਨਾਲ chaupai sahib ਜੀ ਦਾ ਪਾਠ ਕਰਨਾ ਸ਼ੁਰੂ ਕਰ ਦੇਣਾ। ਜੇਕਰ ਤੁਸੀਂ ਸਮਰੱਥ ਹੋਵੋ ਤਾਂ ਇੱਕ ਦੀਵਾ ਵੀ ਜਲਾ ਸਕਦੇ ਹੋ, ਜੇ ਨਹੀਂ ਵੀ ਤਾਂ ਵੀ ਚੱਲੇਗਾ, ਕੋਈ ਗੱਲ ਨਹੀਂ। ਜੇਕਰ ਤੁਸੀਂ ਛੋਟੀ ਜਿਹੀ ਜੋਤ ਲਗਾਓ, ਹਰ ਪਾਠ ਤੋਂ ਬਾਅਦ ਇੱਕ ਛੋਟੀ ਅਰਦਾਸ ਕਰਨੀ ਜ਼ਰੂਰੀ ਹੈ, ਕੇਵਲ ਆਪਣੇ ਲਈ ਨਹੀਂ, ਪੂਰੇ ਪਰਿਵਾਰ ਦੀ ਸਲਾਮਤੀ ਦੇ ਲਈ। ਇਹ 40 ਦਿਨਾਂ ਦਾ ਯਤਨ ਸਿਰਫ ਇੱਕ ਰੀਤ ਨਹੀਂ, ਇਹ ਰੱਬ ਨਾਲ ਇੱਕ ਵਾਅਦਾ ਹੈ। ਰੋਜ਼ ਦੇ ਪਾਠਾਂ ਨਾਲ ਤੁਸੀਂ ਆਪਣੇ ਮਨ ਦੇ ਵਿਚਾਰ ਸ਼ੁੱਧ ਕਰਨੇ ਆ। ਹਰ ਰੋਜ਼ ਪਾਠ ਵੱਖਰੇ ਕਰਨੇ ਆ, ਪਰ ਜਿਹੜਾ ਇਹ 40 ਦਿਨ ਦਾ ਨੇਮ ਹੈ, ਇਹ ਤੁਸੀਂ ਵੱਖਰਾ ਕਰਨਾ। ਘਰ ਦੇ ਮਾਹੌਲ 'ਚ ਈਸ਼ਵਰੀ ਊਰਜਾ 100% ਤੁਹਾਡੇ ਘਰ 'ਚ ਆਵੇਗੀ ਤੇ ਘਰ ਦੇ ਵਿੱਚੋਂ ਦਿਨ ਦੁੱਗਣੀ ਤੇ ਰਾਤ ਚੌਗਣੀ ਵਾਲੀ ਰਹਿਮਤ ਵਰਨੀ ਸ਼ੁਰੂ ਹੋ ਜਾਵੇਗੀ। chaupai sahib ਦੀ ਬਾਣੀ 'ਚ ਉਹ ਤਾਕਤ ਹੈ ਜੋ ਅਣਕਹੀਆਂ ਸਮੱਸਿਆਵਾਂ ਨੂੰ ਖਤਮ ਕਰਦੀ ਹੈ।
ਉਹ ਦੁੱਖ ਜੋ ਦਵਾਈਆਂ ਨਹੀਂ ਲਾਹ ਸਕਦੀਆਂ, ਉਹ ਬਿਮਾਰੀ ਜੋ ਰਿਪੋਰਟਾਂ ਵਿੱਚ ਨਹੀਂ ਆਉਂਦੀ, ਉਹ ਵੀ chaupai sahib ਦੀ ਰੋਸ਼ਨੀ ਵਿੱਚ ਲੀਨ ਹੋ ਜਾਂਦੀਆਂ ਹਨ। ਇਹ ਕੋਈ ਅੰਨ੍ਹਾ ਵਿਸ਼ਵਾਸ ਨਹੀਂ, ਇਹ ਗੁਰਸਿੱਖਾਂ ਦੀ ਵਰਤੀ ਹੋਈ ਅਜਮਾਈ ਹੋਈ ਰਾਹਤ ਹੈ। ਗੁਰੂ ਸਾਹਿਬ ਨੇ ਆਪ ਕਿਹਾ, ਕਬਿਓ ਨਾ ਨਿਕਸੈ ਮਨ ਤੇ ਚਿੱਤ ਏ, ਜਾਪ ਤਪ ਜੋਗ ਨਾ ਜਾਣੇ ਬਿਦ। chaupai sahib ਆਮ ਪਾਠ ਨਹੀਂ, ਇਹ ਰੱਖਿਆ ਕਵਚ ਹੈ ਜੋ ਪਰਿਵਾਰ ਦੇ ਚਾਰੇ ਪਾਸੇ ਅਦ੍ਰਿਸ਼ ਰੱਖਿਆ ਚੱਕਰ ਪੈਦਾ ਕਰ ਦਿੰਦਾ ਹੈ। ਤਾਂ ਫਿਰ ਅੱਜ ਤੋਂ ਹੀ ਸ਼ੁਰੂ ਕਰੋ, ਸਿਰਫ ਆਪਣੀ ਭਲਾਈ ਲਈ ਨਹੀਂ, ਆਪਣੇ ਮਾਪਿਆਂ ਦੀ ਭਲਾਈ ਲਈ, ਪਤਨੀ, ਪਤੀ, ਬੱਚਿਆਂ, ਭੈਣ ਭਰਾਵਾਂ ਸਾਰਿਆਂ ਦੀ ਖੈਰ ਦੇ ਲਈ chaupai sahib ਜੀ ਦਾ ਪਾਠ ਕਰਨਾ ਸ਼ੁਰੂ ਕਰੇ। ਉੱਥੇ ਮਨ ਨੂੰ ਸ਼ਾਂਤੀ ਵੀ ਉਹ ਦਵਾਉਂਦਾ ਤੇ ਘਰ ਦੀ ਹਵਾ ਨੂੰ ਪਵਿੱਤਰ ਵੀ ਕਰ ਦਿੰਦਾ। 40 ਦਿਨ chaupai sahib ਦੇ ਪਾਠ ਦੀ ਲੜੀ ਤੁਹਾਡੀ ਜ਼ਿੰਦਗੀ ਦੀ ਦਿਸ਼ਾ ਨੂੰ ਬਦਲ ਕੇ ਰੱਖ ਦਿੰਦਾ। ਕਹਿੰਦੇ ਇੱਕ ਪਿੰਡ ਭਗਤੋਵਾਲ ਵਿੱਚ ਇੱਕ ਮਿਹਨਤੀ ਪਰਿਵਾਰ ਰਹਿੰਦਾ ਸੀ, ਸੁਖਦੇਵ ਸਿੰਘ ਤੇ ਉਸ ਦੀ ਪਤਨੀ ਮਨਜੀਤ ਕੌਰ ਅਤੇ ਉਹਨਾਂ ਦੇ ਬੱਚੇ ਦੋ, ਹਰਲੀਨ ਤੇ ਗੁਰਪ੍ਰੀਤ। ਪਰ ਇਹ ਪਰਿਵਾਰ ਹਮੇਸ਼ਾ ਦੁੱਖਾਂ ਵਿੱਚ ਘਿਰਿਆ ਹੀ ਰਹਿੰਦਾ ਸੀ। ਗੁਰਪ੍ਰੀਤ ਨਿੱਕਾ ਬੱਚਾ ਸੀ ਜਦੋਂ ਉਸ ਨੂੰ ਇੱਕ ਅਜੀਬ ਜਿਹੀ ਬਿਮਾਰੀ ਨੇ ਘੇਰ ਲਿਆ ਸੀ, ਜਿਸ ਦੀ ਪਛਾਣ ਕਿਸੇ ਡਾਕਟਰ ਨੂੰ ਨਹੀਂ ਸੀ ਹੋ ਰਹੀ। ਤੇ ਹਰਲੀਨ ਬਹੁਤ ਹੀ ਤੇਜ਼ ਤੇ ਅਕਲ ਸੁਭਾਅ ਵਾਲੀ ਲੜਕੀ ਸੀ, ਪਰ ਅਚਾਨਕ ਹੀ ਪੜ੍ਹਾਈ ਦੇ ਪਿੱਛੇ ਰਹਿਣ ਲੱਗੀ, ਮਨ ਉਖੜਿਆ ਉਖੜਿਆ ਰਹਿਣ ਲੱਗਿਆ। ਸੁਖਦੇਵ ਸਿੰਘ ਦੀ ਜਿਹੜੀ ਨੌਕਰੀ ਸੀ ਨਾ, ਉਹ ਵੀ ਡਾਮਾਡੋਲ ਹੁੰਦੀ ਸੀ। ਕਈ ਵਾਰ ਉਹਦੀ ਨੌਕਰੀ ਇੰਜ ਜਾਪਣਾ ਕਿ ਜਿਸ ਤਰ੍ਹਾਂ ਕਿ ਹੁਣ ਇਹ ਨੌਕਰੀ ਵੀ ਉਹਦੇ ਹੱਥੋਂ ਚਲੀ ਜਾਵੇਗੀ। ਮਨਜੀਤ ਕੌਰ ਨੂੰ ਹਰ ਰੋਜ਼ ਕੋਈ ਨਾ ਕੋਈ ਤਕਲੀਫ ਅੰਦਰੋਂ ਅੰਦਰੀ ਖਾਈ ਜਾਂਦੀ ਰਹਿੰਦੀ ਸੀ। ਇੱਕ ਰਾਤ ਜਦ ਉਸਨੇ ਸਾਰੀ ਰਾਤ ਬਿਨਾਂ ਸੁੱਤੇ ਬੀਤੇ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਚੁੱਪਚਾਪ ਬੈਠੀ ਸੀ। ਉਸ ਦੀਆਂ ਅੱਖਾਂ ਭਰੀਆਂ ਹੋਈਆਂ ਸਨ, ਪਰ ਅੰਦਰੋਂ ਇੱਕ ਆਵਾਜ਼ ਆਈ, chaupai sahib ਜੀ ਦੀ ਸ਼ਰਨ ਲੈ, ਮੇਰੇ ਨਾਮ ਤੇ ਭਰੋਸਾ ਕਰ। ਉਹ ਅਕਸਰ chaupai sahib ਜੀ ਦਾ ਪਾਠ ਕਰਦੀ ਸੀ। ਕਈ ਵਾਰ ਉਸ ਦੀ ਜਿਹੜੀ ਗੁਆਂਢਣ ਸੀ ਨਾ, ਉਹ ਇੱਕ ਗੁਰਮੁਖ ਪਰਿਵਾਰ ਤੋਂ ਸੀ, ਬਹੁਤ ਜ਼ਿਆਦਾ ਪਰਮਾਤਮਾ ਦਾ ਨਾਮ ਲੈਣ ਵਾਲੀ ਸੀ। ਉਸਨੇ ਉਸ ਭੈਣ ਨੂੰ ਕਿਹਾ ਸੀ ਕਿ ਤੂੰ ਆਪਣੇ ਨੇਮ ਦੇ ਨਾਲ ਨਾਲ chaupai sahib ਜੀ ਦੀ ਸ਼ਰਨ ਵੀ ਲੈ ਕੇ ਦੇਖ, ਤੇਰੇ ਘਰ ਦੇ ਹਾਲਾਤ ਠੀਕ ਹੋ ਜਾਣਗੇ, ਤੇਰੇ ਘਰ ਦੇ ਵਿੱਚ ਇੱਕ ਸੁਰੱਖਿਆ ਕਵਚ ਬਣ ਜਾਵੇਗਾ, ਜਿਹੜੀ ਨਕਾਰਾਤਮਕ ਊਰਜਾ ਉਹ ਸਭ ਖਤਮ ਹੋ ਜਾਵੇਗੀ। ਕਿਤੇ ਨਾ ਕਿਤੇ ਉਸ ਭੈਣ ਦੇ ਮਨ ਦੇ ਵਿੱਚ ਇਹ ਗੱਲ ਹਰ ਰੋਜ਼ ਖੜਕਦੀ ਸੀ। ਫਿਰ ਇੱਕ ਰਾਤ ਜਦੋਂ ਉਸਨੇ ਆਪਣੇ ਮਨ ਦੇ ਵਿੱਚ ਇਹ ਸੋਚਿਆ ਕਿ ਕਿਉਂ ਨਾ ਫਿਰ ਮੈਂ ਕਰਕੇ ਹੀ ਇਹ chaupai sahib ਦਾ ਪਾਠ ਨਾ ਵੇਖਾਂ, ਕਿ ਮੈਂ 40 ਦਿਨਾਂ chaupai sahib ਦਾ ਲਗਾਤਾਰ ਪਾਠ ਕਰਾਂ ਤਾਂ ਮੇਰੇ ਘਰ ਦੀਆਂ ਤਕਲੀਫਾਂ ਦੂਰ ਹੋ ਸਕਦੀਆਂ ਹਨ।
ਤਾਂ ਫਿਰ ਇੱਕ ਦਿਨ ਉਹ ਗੁਰਦੁਆਰਾ ਸਾਹਿਬ ਜਾਂਦੀ ਹੈ। ਗੁਰਦੁਆਰਾ ਸਾਹਿਬ ਜਾ ਕੇ ਗ੍ਰੰਥੀ ਸਿੰਘ ਨੂੰ ਉਹ ਦੱਸਦੀ ਹੈ ਕਿ ਕੀ ਮੇਰੇ ਘਰ ਦੇ ਵਿੱਚ ਇਹ ਤਕਲੀਫਾਂ ਨੇ, ਇਸ ਤਰ੍ਹਾਂ ਮੇਰੇ ਘਰ ਦੇ ਵਿੱਚ ਹਰ ਰੋਜ਼ ਨਵੀਂ ਤੋਂ ਨਵੀਂ ਕੋਈ ਦੁੱਖ ਤਕਲੀਫ ਆਣ ਖਲੋਂਦੀ ਹੈ, ਮੈਂ ਉਹਨਾਂ ਦੁੱਖ ਤਕਲੀਫਾਂ ਤੋਂ ਬੜੀ ਪਰੇਸ਼ਾਨ ਹੈ। ਮੈਂ ਬਹੁਤ ਜ਼ਿਆਦਾ ਗੁਰੂ ਦਾ ਨਾਮ ਵੀ ਜਪਦੀ ਹਾਂ ਤੇ ਪਰ ਮੇਰੇ ਘਰ ਦੇ ਵਿੱਚ ਦੁੱਖ ਤਕਲੀਫਾਂ ਖਤਮ ਨਹੀਂ ਹੁੰਦੀਆਂ। ਤੇ ਮੇਰੇ ਘਰ ਦੇ ਨਾਲ ਮੇਰੀ ਗੁਆਂਢਣ ਹੈ ਜਿਸਨੇ ਕਿਹਾ ਕਿ ਮੈਂ 40 ਦਿਨਾਂ ਦਾ ਪਾਠ chaupai sahib ਜੀ ਦਾ ਕਰਾਂ। ਤਾਂ ਗ੍ਰੰਥੀ ਸਿੰਘ ਨੇ ਨਰਮ ਹਾਸੇ ਨਾਲ ਕਿਹਾ, ਮਾਤਾ ਜੀ ਤੁਸੀਂ ਪਾਠ ਕਰ ਸਕਦੇ ਹੋ, ਜੇ ਤੁਹਾਡਾ ਮਨ ਮੰਨਦਾ ਹੈ ਤਾਂ ਤੁਸੀਂ ਪਾਠ ਕਰੋ, ਦਿਲ ਤੋਂ ਕਰਿਓ, ਜੇਕਰ ਕਰਨਾ ਸ਼ੁਰੂ ਵੀ ਕਰੋਗੇ। ਹਰ ਅੱਖਰ ਨੂੰ ਆਪਣੀ ਦੁਆ ਬਣਾਇਓ, ਹਰ ਲਫ਼ਜ਼ 'ਚ ਅਰਦਾਸ ਰੱਖੋ, ਰੱਬ ਦੀ ਰਜ਼ਾ ਵਿੱਚ ਰਹਿਣਾ ਸਿੱਖਿਓ। ਮਨਜੀਤ ਕੌਰ ਨੇ ਇਸ ਦਿਨ ਤੋਂ ਨਿਸ਼ਚੈ ਕਰ ਲਿਆ ਕਿ ਉਹ ਹਰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ chaupai sahib ਜੀ ਦੇ ਪਾਠ ਨੂੰ ਸੰਤੋਖ ਨਾਲ ਕਰੇਗੀ। ਪਹਿਲੇ ਦਿਨ ਮਨ ਬਹੁਤ ਜ਼ਿਆਦਾ ਭਟਕਿਆ, ਪਰ ਹਰ ਰੋਜ਼ ਉਹ ਪਾਠ ਨਾਲ ਜੁੜਨ ਲੱਗੀ। ਪਾਠ ਪੂਰਾ ਹੋਣ ਤੇ ਉਹ ਗੁਰਪ੍ਰੀਤ ਦੇ ਸਿਰ ਤੇ ਹੱਥ ਵੀ ਰੱਖਦੀ ਤੇ ਅਰਦਾਸ ਵੀ ਕਰਦੀ, ਹੇ ਵਾਹਿਗੁਰੂ ਮੇਰੇ ਪੁੱਤ ਨੂੰ ਤੰਦਰੁਸਤੀ ਦੇ ਤੇ ਮੇਰੀ ਧੀ ਦੀ ਮੁਸਕਾਨ ਵਾਪਸ ਲੈ ਕੇ ਆ ਤੇ ਉਹ ਪੜ੍ਹਾਈ ਦੇ ਵਿੱਚੋਂ ਵੀ ਚੰਗੀ ਹੋਵੇ। ਕਹਿੰਦੇ ਇਸ ਤਰ੍ਹਾਂ ਉਸ ਭੈਣ ਨੇ ਹਰ ਰੋਜ਼ ਹੌਂਕਾ ਲੈਣਾ ਤੇ ਗੁਰੂ ਦਾ ਨਾਮ ਜਪਣਾ। ਕਈ ਵਾਰ ਜਿਸ ਤਰ੍ਹਾਂ ਕਿ ਆਪਾਂ ਤੁਹਾਨੂੰ ਦੱਸਿਆ ਨਾ, ਜਦੋਂ ਦਿਨ ਚੰਗੇ ਆਉਣੇ ਸ਼ੁਰੂ ਹੁੰਦੇ ਆ, ਕਿਤੇ ਨਾ ਕਿਤੇ ਭਾਵੇਂ ਸਾਡੇ ਦਿਨ ਚੰਗੇ ਅਜੇ ਸਟਾਰਟ ਨਹੀਂ ਹੋਏ, ਪਰ ਸਾਨੂੰ ਫੀਲ ਹੋਣਾ ਸ਼ੁਰੂ ਹੋ ਜਾਂਦਾ। ਸਾਡਾ ਜਿਹੜਾ ਮਨ ਭਟਕਦਾ ਰਹਿੰਦਾ, ਪਰੇਸ਼ਾਨ ਰਹਿੰਦਾ, ਉਹ ਮਨ ਕਿਤੇ ਨਾ ਕਿਤੇ ਹੁਣ ਸ਼ਾਂਤ ਹੋਣਾ ਸ਼ੁਰੂ ਹੋ ਜਾਂਦਾ। ਇਸੇ ਤਰ੍ਹਾਂ ਕਹਿੰਦੇ ਉਸ ਭੈਣ ਦਾ, ਗੁਰਪ੍ਰੀਤ ਦਾ ਮਨ ਵੀ ਹੁਣ ਥੋੜਾ ਜਿਹਾ ਨਾ ਕਿਤੇ ਨਾ ਕਿਤੇ ਸ਼ਾਂਤ ਹੋਣਾ ਸ਼ੁਰੂ ਹੋ ਗਿਆ, ਜਦੋਂ ਤੋਂ chaupai sahib ਜੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਕਹਿੰਦੇ ਇਸੇ ਤਰ੍ਹਾਂ 15 ਦਿਨ ਲੰਘ ਗਏ। ਭਾਵੇਂ ਘਰ ਦੇ ਉਸ ਦੇ ਹਾਲਤ ਠੀਕ ਨਹੀਂ ਸੀ ਹੋਈ, ਪਰ ਕਹਿੰਦੀ ਉਹਦੇ ਨਾਲ ਮਨ ਨੂੰ ਸ਼ਾਂਤੀ ਮਿਲਣੀ ਸ਼ੁਰੂ ਹੋ ਗਈ ਸੀ। ਉਸ ਮਨ ਦੇ ਜਦੋਂ ਸ਼ਾਂਤੀ ਮਿਲਣੀ ਸ਼ੁਰੂ ਹੋਈ ਨਾ, ਤਾਂ ਉਸਨੇ ਆਪਣੇ ਬੱਚਿਆਂ ਵੱਲ, ਆਪਣੇ ਪਰਿਵਾਰ ਵੱਲ ਵੀ ਚੰਗੀ ਤਰ੍ਹਾਂ ਧਿਆਨ ਦੇਣਾ ਸ਼ੁਰੂ ਕਰ ਦਿੱਤਾ, ਪਰ ਆਪਣਾ ਪਾਠ ਨਹੀਂ ਛੱਡਿਆ। ਹਰ ਰੋਜ਼ ਉਹ ਪਾਠ ਕਰਨਾ ਸ਼ੁਰੂ ਕਰਦੀ ਹੈ। ਕਹਿੰਦੇ ਜਦੋਂ 20ਵਾਂ ਦਿਨ ਆਇਆ ਨਾ, ਕਹਿੰਦੇ ਭੈਣ ਨੇ ਨਾ ਗੁਰਪ੍ਰੀਤ ਨੇ ਬਿਨਾਂ ਦਵਾਈ ਦੇ ਰਾਤ ਨੀਂਦ ਪਾਈ ਵੀ, ਮਤਲਬ ਅੱਗੇ ਉਹ ਦਵਾਈ ਖਾ ਕੇ ਸੌਂਦੀ ਸੀ, ਅੱਜ ਉਹਨੇ ਕਹਿੰਦੇ ਵੀ ਦਵਾਈ ਨਾ ਲਈ ਤੇ ਉਹਨੂੰ ਬੜੀ ਵਧੀਆ ਨੀਂਦ ਆਈ। ਤੇ ਜਿਹੜੀ ਉਹਦੀ ਧੀ ਸੀ ਨਾ, ਉਹ ਵੀ ਮਤਲਬ ਪੜ੍ਹਾਈ ਵੱਲ ਦਿਲਚਸਪੀ ਲੈਣੀ ਸ਼ੁਰੂ ਕਰ ਦਿੰਦੀ ਹੈ। ਤੇ ਜਿਹੜਾ ਉਸਦਾ ਪਤੀ ਸੀ ਨਾ, ਉਹ ਜਿੱਦਾਂ ਉਹਨੂੰ ਪਹਿਲਾਂ ਲੱਗਦਾ ਸੀ ਕਿ ਮੇਰੀ ਨੌਕਰੀ ਅੱਜ ਵੀ ਗਈ ਤੇ ਕੱਲ ਵੀ ਗਈ, ਤਾਂ ਉਹਨੂੰ ਉੱਥੋਂ ਦੇ ਮੈਨੇਜਰ ਨੇ ਇੱਕ ਵੱਡਾ ਪ੍ਰੋਜੈਕਟ ਦਿੱਤਾ, ਜਿਹੜਾ ਉਹ ਪ੍ਰੋਜੈਕਟ ਸੀ 5 ਸਾਲਾਂ ਦਾ। 5 ਸਾਲ ਤੱਕ ਉਸ ਵੀਰ ਨੂੰ ਕੋਈ ਟੈਨਸ਼ਨ ਨਹੀਂ ਸੀ ਕਿ ਉਹਦੀ ਨੌਕਰੀ ਖਤਮ ਹੋ ਜਾਵੇਗੀ।
ਇਹ ਵੀ ਉਹਨਾਂ ਦੇ ਲਈ ਇੱਕ ਬਹੁਤ ਵੱਡਾ ਹੌਸਲਾ ਤੇ ਇੱਕ ਸੁਖਦਾਈ ਮਾਹੌਲ ਸੀਗਾ। ਕਹਿੰਦੇ ਜਿਸ ਦਿਨ 40ਵਾਂ ਦਿਨ ਆਇਆ ਨਾ, ਪਾਠ ਪੂਰਾ ਹੋਇਆ ਤੇ ਮਨਜੀਤ ਕੌਰ ਗੁਰਦੁਆਰੇ 'ਚ ਲਾਲ ਰੁਮਾਲ ਲੈ ਕੇ ਮੱਥਾ ਟੇਕਣ ਗਈ। ਉਸ ਰਾਤ ਉਸਨੇ ਆਪਣੀ ਇੱਕ ਡਾਇਰੀ 'ਚ ਲਿਖਿਆ ਕਿ ਰੱਬ ਸਾਰਿਆਂ ਦੀ ਸੁਣਦਾ ਤੇ ਰੱਬ ਨੇ ਮੇਰੀ ਵੀ ਸੁਣੀ, ਪਰ ਮੈਂ ਹੀ ਅਸਲੀ ਭਰੋਸਾ ਨਹੀਂ ਪਰਮਾਤਮਾ ਤੇ ਕਰਦੀ ਸੀ। chaupai sahib ਨੇ ਮੇਰਾ ਘਰ ਨਹੀਂ ਬਦਲਿਆ, ਮੇਰਾ ਵਿਸ਼ਵਾਸ ਬਦਲਿਆ, ਮੇਰਾ ਅੰਦਰ ਬਦਲਿਆ। ਇਹ ਕਹਾਣੀ ਇਹ ਸਿਖਾਉਂਦੀ ਹੈ ਕਿ ਪਾਠ ਸਿਰਫ ਰੀਤ ਹੀ ਨਹੀਂ, ਇੱਕ ਰਾਹਤ ਦੀ ਕਵਚ ਹੈ। ਜੇ ਕਰੀਬੀ ਦਿਲ ਨਾਲ ਕੀਤਾ ਜਾਵੇ ਤਾਂ chaupai sahib ਸਿਰਫ ਅੱਖਰ ਨਹੀਂ, ਜੀਵਨ ਦੀ ਦਵਾਈ ਬਣ ਜਾਂਦਾ ਹੈ। ਸਾਨੂੰ ਸਾਰਿਆਂ ਨੂੰ ਗੁਰੂ ਜੀ ਦੇ ਨਾਲ ਲੱਗਣਾ ਚਾਹੀਦਾ। ਪਰ ਜੇ ਕਿਤੇ ਤੁਹਾਨੂੰ ਕਿਤੇ ਨਾ ਕਿਤੇ ਜਾਪਦਾ ਵੀ ਹੈ ਕਿ ਸਾਡਾ ਪਾਠ ਕਰਨ ਤੋਂ ਬਾਅਦ ਵੀ ਘਰ ਦੇ ਵਿੱਚ ਦੁੱਖ ਤਕਲੀਫ ਨਹੀਂ ਖਤਮ ਹੋ ਰਹੀ, ਤਾਂ ਕਿਤੇ ਨਾ ਕਿਤੇ ਤੁਹਾਡੇ 'ਚ ਜ਼ਰੂਰ ਘਾਟ ਹੋਵੇਗੀ। ਤੁਸੀਂ ਉਸ ਗੁਰੂ ਨੂੰ ਯਾਦ ਕਰਨ ਦੇ ਲਈ ਭਾਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਵੀ ਇੱਕ ਸ਼ਬਦ ਚੁੱਕ ਲਓ, ਭਾਵੇਂ chaupai sahib ਜੀ ਦਾ ਪਾਠ ਜੋ ਸਭ ਤੋਂ ਛੋਟਾ ਪਾਠ ਹੈ, ਪਰ ਬਹੁਤ ਹੀ ਮਹਾ ਸ਼ਕਤੀਸ਼ਾਲੀ ਪਾਠ ਹੈ। ਇਸ ਪਾਠ ਨੂੰ ਕਰਨਾ ਸ਼ੁਰੂ ਕਰ ਦੋਗੇ ਨਾ ਆਪਣੇ ਨੇਮ ਦੇ ਨਾਲ ਨਾਲ, ਭਾਵੇਂ ਇੱਕੋ ਪਾਠ ਕਰਨਾ ਸ਼ੁਰੂ ਕਰਿਓ, ਤੁਹਾਨੂੰ 10 ਦਿਨਾਂ ਦੇ ਵਿੱਚ ਚਮਤਕਾਰ ਮਿਲਣਾ ਸ਼ੁਰੂ ਹੋ ਜਾਵੇਗਾ। ਸੋ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗਦੀ ਨਾ, ਤਾਂ ਮੇਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।